ਮੈਨੂੰ ਇਸ ਗੱਲ ਦਾ ਮਾਣ ਹੈ ਕਿ ਡਾਕਟਰ ਚੀਮਾ ਸਾਹਿਬ, ਚਾਹੇ ਵਿਧਾਨ ਸਭਾ ਦਾ ਰਿਕਾਰਡ ਕੱਢ ਲਓ, ਚਾਹੇ ਕਿਸੇ ਡਿਬੇਟ ਦਾ ਰਿਕਾਰਡ ਕੱਢ ਲਓ, ਜਿੰਨੀ ਡੂੰਘਾਈ ਪੰਜਾਬ ਦੇ ਮੁੱਦਿਆਂ ਤੇ ਪੰਜਾਬ ਦੀ ਸਮਝ ਡਾਕਟਰ ਚੀਮਾ ਸਾਹਿਬ ਰੱਖਦੇ ਆ, ਸਾਰੀ ਪਾਰਟੀਆਂ ਚੋਂ ਸ਼ਾਇਦ ਹੀ ਕੋਈ ਇਨਸਾਨ ਹੈ ਜਿਹੜੀ ਇੰਨੀ ਪਕੜ ਹਰ ਸਬਜੈਕਟ ਤੇ ਰੱਖਦਾ ਹੋਵੇ।
ਜੇ ਸਾਡੀ ਤਕਦੀਰ 'ਚ ਫਤਿਹ ਇਬਾਰਤ ਲਿਖੀ ਹੋਈ, ਤਾਂ ਫਿਰ ਰੱਬ ਨੇ ਕਦਮਾਂ ਨੂੰ ਵੀ ਡੋਲਣ ਨਹੀਂ ਦੇਣਾ। ਜੇ ਵੈਰੀ ਗੁਲਦਸਤਾ ਲੈ ਕੇ ਨਾ ਆਇਆ, ਤਾਂ ਫੇਰ ਆਪਾਂ ਨੇ ਵੀ ਕਿਲੇ ਦਾ ਬੂਹਾ ਖੋਲਣ ਨਹੀਂ ਦੇਣਾ। ਜੇ ਸਾਡੀ ਤਕਦੀਰ 'ਚ ਫਤਿਹ ਇਬਾਰਤ ਲਿਖੀ ਹੋਈ, ਤਾਂ ਫਿਰ ਰੱਬ ਨੇ ਕਦਮਾਂ ਨੂੰ ਵੀ ਡੋਲਣ ਨਹੀਂ ਦੇਣਾ। ਜੇ ਵੈਰੀ।